ਪਿਆਰੇ ਵਿਦਿਆਰਥੀਓ, ਅੱਜ ਆਪਾਂ ਸਵਰ ਧੁਨੀਆਂ ਬਾਰੇ ਪੜਾਂਗੇ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਪੜਾਂਗੇ ਸਵਰ ਅੱਖਰ ਕਿਹੜੇ ਹੁੰਦੇ। ਪੰਜਾਬੀ ਵਰਣਮਾਲਾ ਦੇ ਵਿੱਚ 35 ਅੱਖਰ ਹੈ, ਹੁਣ 41 ਹੋ ਗਏ ਆ, ਜਿਹਦੇ ਵਿੱਚੋਂ ਪਹਿਲੇ ਤਿੰਨ ਜਿਹੜੇ ਅੱਖਰ ਹੈਗੇ ਆ, ਊੜਾ, ਆੜਾ, ਈੜੀ, ਸਵਰ ਅੱਖਰ ਹਨ, ਠੀਕ ਹੈ ਜੀ। ਤਾਂ ਇਹ ਹੈਗੇ ਆ ਜੀ ਊੜਾ, ਆੜਾ ਤੇ ਈੜੀ। ਇਹਨਾਂ ਨੂੰ ਬੋਲਣ ਲੱਗਿਆਂ ਸਾਡੇ ਜਿਹੜੇ ਹੈ ਉਚਾਰਨ ਅੰਗ ਹੈਗੇ ਆ, ਜੀਭ ਹੋ ਗਿਆ, ਕੰਠ ਹੋ ਗਿਆ, ਬੁੱਲ੍ਹ ਹੋ ਗਏ, ਉਹ ਅੰਦਰ ਕਿਸੇ ਭਾਗ ਨੂੰ ਨਹੀਂ ਛੂੰਹਦੇ, ਇਸ ਕਰਕੇ ਇਹਨਾਂ ਨੂੰ ਸਵਰ ਕਹਿੰਦੇ ਆ। ਤਾਂ ਇਹ ਤਿੰਨ ਹੋ ਗਏ ਸਾਡੇ ਕੋਲ, ਊੜਾ, ਆੜਾ ਤੇ ਈੜੀ। ਤਾਂ ਇਹਨਾਂ ਦੀਆਂ ਅੱਗੋਂ 10 ਸਵਰ ਧੁਨੀਆਂ ਹੈਗੀਆਂ। ਸਵਰ ਧੁਨੀਆਂ ਕਿੰਨੀਆਂ ਹੋ ਗਈਆਂ? 10। ਕਿਹੜੀਆਂ ਕਿਹੜੀਆਂ ਹੋ ਗਈਆਂ? ਆ, ਆ, ਇ, ਈ, ਉ, ਊ, ਏ, ਐ, ਓ, ਔ। ਤਾਂ ਇਹ 10 ਸਵਰ ਧੁਨੀਆਂ। ਹੁਣ ਆਪਾਂ ਇਹਨਾਂ ਦੀ ਵੰਡ ਕਰਾਂਗੇ ਦੋ ਕਿਸਮਾਂ ਦੇ ਵਿੱਚ। ਕਿਹੜੀਆਂ ਕਿਹੜੀਆਂ ਉਹ? ਲਘੂ ਸਵਰ ਧੁਨੀਆਂ ਤੇ ਦੀਰਘ ਸਵਰ ਧੁਨੀਆਂ। ਤਾਂ ਕੋਈ ਵੀ ਵਿਦਿਆਰਥੀ ਇਹਨਾਂ ਦੇ ਵਿੱਚੋਂ ਚੋਣ ਕਰਨੀ ਹੈ ਤੁਸੀਂ, ਇਹਨਾਂ ਦੇ ਵਿੱਚੋਂ ਚੋਣ ਕਰਨੀ ਹੈ। ਇਹਦੇ ਵਿੱਚੋਂ ਸਟੂਡੈਂਟ ਦੇ ਵਿੱਚੋਂ ਆਓ ਕੋਈ ਵਿਦਿਆਰਥੀ, ਆਓ ਇੱਕ ਜਣਾ। ਹਾਂ, ਆਓ। ਇਹਨਾਂ ਦੇ ਵਿੱਚੋਂ ਤੁਸੀਂ ਕੱਲੀਆਂ ਲਘੂ ਸਵਰ ਧੁਨੀਆਂ ਚੁਣਨੀਆਂ। ਇਹਦੇ ਚੋਂ ਚੁਣ ਕੇ ਇੱਥੇ ਲਾਓ। ਸਹੀ, ਸਹੀ, ਸਹੀ। ਕੱਲੀਆਂ ਲਘੂ ਸਵਰ ਧੁਨੀਆਂ। ਹਾਂ ਵੀ, ਠੀਕ ਹੈ, ਓਕੇ ਹੈ। ਤਾਂ ਇਹ ਜਿਹੜੀਆਂ ਤਿੰਨ ਹੈ ਸਾਡੀਆਂ, ਇਹ ਲਘੂ ਸਵਰ ਧੁਨੀਆਂ। ਲਘੂ ਸਵਰ ਧੁਨੀਆਂ ਕਿਉਂ ਕਹਿੰਦੇ ਇਹਨਾਂ ਨੂੰ? ਕਿਉਂਕਿ ਇਹਨਾਂ ਨੂੰ ਬੋਲਣ ਸਮੇਂ ਬਹੁਤ ਘੱਟ ਆਵਾਜ਼ ਲੱਗਦੀ ਹੈ, ਸਮਾਂ ਲੱਗਦਾ ਹੈ, ਬਹੁਤ ਘੱਟ ਸਮਾਂ ਲੱਗਦਾ ਹੈ। ਤਾਂ ਇਹ ਹੈ ਲਘੂ ਸਵਰ ਧੁਨੀਆਂ, ਠੀਕ ਹੈ ਜੀ। ਹੁਣ ਲੜਕੀਆਂ ਦੇ ਵਿੱਚੋਂ ਆਓ, ਆਜੋ, ਆਜੋ ਸਿਮਰਨ, ਜਲਦੀ ਜਲਦੀ। ਇਹਨਾਂ ਦੇ ਵਿੱਚੋਂ ਹੁਣ ਤੁਸੀਂ ਦੀਰਘ ਸਵਰ ਧੁਨੀਆਂ ਚੁਣ ਕੇ ਇੱਧਰ ਲਾਉਣੀਆਂ। ਹਾਂ, ਆਰਾਮ ਨਾਲ, ਤਰਤੀਬਵਾਰ, ਠੀਕ ਹੈ।